ਹਾਂ।
ਬੀਬੀ ਜਾਂਦੀ ਹੈ।
ਜਾਂਦੀ ਹੈ।
ਹਾਂ।
ਜਦੋਂ ਭਾਈ ਮੇਰੀ ਮਾਂ ਆ ਕੇ ਜਾਂਦੀ ਹੈ ਨਾ ਮੇਰੇ ਕੋਲੋਂ ਵਾਪਸ ਮੁੜਦੀ ਆ, ਚਲ ਵਾਹਿਗੁਰੂ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਹਨਾ, ਤੇ ਜਦੋਂ ਆ ਕੇ ਮੁੜਦੀ ਹੈ ਨਾ ਤੇ ਮੇਰਾ ਕਾਲਜਾ ਨਿਕਲ ਨਿਕਲ ਜਾਂਦਾ ਹੈ। ਤੇ ਭਾਈ ਕੌਣ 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 ਮਾਂ ਪਿਓ ਨੂੰ ਪਿਆਰ ਕਰਦਾ ਹੈ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਚਾਰ ਚੂਰ ਹੈ ਨੀ?
ਤੇ ਇੱਧਰ ਦੇਖੋ ਮੰਮੀ ਤਿਆਰ ਹੋਈ ਖੜੀ ਆ।
ਰਹਿ ਜਾ ਜੱਜ।
ਨਹੀਂ ਪਤਾ ਅੱਜ ਨਹੀਂ ਰਹਿੰਦੀ।
ਇਹ ਕਹਿੰਦੀ ਭਾਈ ਜੰਗ ਲੱਗੀ ਪਈ ਹੈ।
ਮੈਂ ਕਿਹਾ ਚਾਰ ਚੂਰ ਹੈ ਨੀ ਕਿ?
ਹੈਗਾ ਹੈਗਾ ਹੈਗਾ।
ਆ ਤਾਂ ਪੀਜੇ ਦਾ ਜੁਗਾੜ ਯਾਰ।
ਲੈ ਫਿਰ ਚਾਰ ਹੀ ਕਰ ਦੇ ਮਾੜਾ ਜਿਹਾ ਤੂੰ। ਐਂ ਕਰਕੇ।
ਹਾਂ, ਤੇ ਬੀਬੀ ਭਾਈ ਚਾਰ ਨਾਲ ਰੋਟੀ ਖਾਊਗੀ ਹੁਣ। ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ
ਪੀਜੇ ਦਾ ਆ, ਕਿੰਨੇ ਖਾਦਾ ਪੀਜ਼ਾ ਖਾਦੇ?
ਮੈਂ ਕਿ ਜੱਗਾ ਛੱਡ ਕੇ ਆਊਗਾ।
ਹਾਂ,
ਮੈਂ ਕਿਹਾ ਤੇਲ ਤੁਸੀਂ ਨਾ ਹੀ ਕਢਾਇਆ। ਖਾ ਲਈ ਲੈ, ਖਾ ਲਈ ਲੈ ਜਾਂਦੀ, ਪਰ ਖਾਲੇ ਦੇ ਨਾਲ ਜਾਂਦੇ ਹੀ ਨਹੀਂ ਸੀ।
ਚੱਲ ਕੋਈ ਨੀ, ਕੋਈ ਨੀ। ਹੂੰ ਮੈਂ ਕਿਹਾ ਰੋਟੀ ਫਟਾਫਟ ਬਣਾ ਦਿਆਂ, ਫਿਰ ਵਿਚਾਰੀ ਜਾਊਗੀ। ਚੱਲ ਠੰਡੇ ਠੰਡੇ, ਵੈਸੇ ਤਾਂ ਸਵੇਰ ਮਾਰਨਿੰਗ ਦਾ ਟਾਈਮ ਹੈ, ਸੱਤ ਵਜੇ ਨਹੀਂ ਗਏ ਹਜੇ, ਤੇ ਮੈਂ ਕਿਹਾ ਚਲੋ ਠੰਡੇ
ਬੀਬੀ ਤੂੰ ਆਪਦੇ ਰੁਪਈਏ ਨਾ ਕੱਲ ਤੈਨੂੰ ਸੌ ਰੁਪਈਏ ਦੇਵਾਂਗੇ ਲਿਆ।
ਨਹੀਂ ਪੁੱਤ,
ਠੰਡੇ ਜਾਂਦੀ ਰਹੂਗੀ, ਕਿਉਂਕਿ ਦਿਨ ਨੂੰ ਗਰਮੀ
ਮੈਂ ਲੈਣਾ ਪੰਜ ਸੌ ਰੁਪਈਆ ਹੈ ਮੇਰੇ
ਨਹੀਂ ਕੋਈ ਨਹੀਂ, ਫਿਰ ਫਿਰ ਜਿੱਦੇ ਆਉਂਗੀ ਨਾ ਮੈਂ
ਬਹੁਤ ਜ਼ਿਆਦਾ ਹੋ ਜਾਂਦੀ ਹੈ, ਤਾਂ ਕਰਕੇ ਮੈਂ ਕਿਹਾ ਚੱਲ ਫਟਾਫਟ ਬਣਾ ਦਿਆਂ, ਦੋ ਫੁਲਕੇ ਖਾ ਜੂਗੀ ਵਿਚਾਰੀ, ਕਿਉਂਕਿ ਕਾਫੀ ਦੂਰ ਦਾ ਸਫ਼ਰ ਹੈ।
ਚੱਲ ਰੁਕ, ਮੈਂ ਫੋਨ ਕਰਕੇ ਉਹਨੂੰ ਪੁੱਛ ਲੈਣਾ, ਸੌ ਰੁਪਈਏ ਦੇ ਦੇ ਕਿਹੜਾ ਬਾਅਦ ਚ ਦੇ ਪਲੀਜ਼ ਫੋਨ ਨਹੀਂ ਲਾਉਂ।
ਗਰਮ ਗਰਮ ਰੋਟੀ ਖਾ ਲੂਗੀ ਥੋੜੀ ਜਿਹੀ। ਠੀਕ ਹੈ, ਕਿੰਨੇ ਮਿੰਟਾਂ ਦਾ ਹੋ ਗਿਆ?
ਦੋ ਦਸ।
ਕਿਹਨੂੰ ਲੱਗ ਕਿਉਂ
ਹਾਂ, ਇਹ ਕਹਿੰਦੀ ਮੇਰੇ ਸਰਦਾ ਨੀਗਾ।
ਬੀਬੀ ਬੈਠ।
ਸਾਰਿਆਂ ਦੇ ਕਹਿਣੇ ਰਹਿ ਜਾਂਦੀ, ਮੈਂ ਕਹਾਂ ਜਮਾ ਨਹੀਂ ਰਹਿੰਦੀ।
ਹਾਂ, ਵਿਚਾਰੀ ਰੋਟੀ ਰੋਟੀ ਖਾਈ ਜਾਂਦੀ ਹੈ।
ਸਾਰਿਆਂ ਦੇ ਕਹਿਣੇ ਰਹਿ ਜਾਂਦੀ, ਮੈਂ ਕਹਾਂ ਉਦੋਂ ਨਹੀਂ ਰਹਿੰਦੀ।
ਲੈ ਬਾਹਰ ਤੇਰੇ ਟੰਗ।
ਕੱਪੜੇ ਲਿਆ।
ਤਾਂ ਰੌਲਾ ਜਿਹਾ ਮੱਚਿਆ ਪਿਆ ਬੱਸਾਂ ਗੱਡੀਆਂ ਦਾ, ਕੀ ਪਤਾ ਕਦੋਂ ਬੰਦ ਹੋ ਜਾਣਾ।
ਕੀ?
ਆ ਰੌਲਾ ਜਿਹਾ ਮੱਚਿਆ ਪਿਆ ਮੈਂ ਕਿਹਾ।
ਬੱਸਾਂ ਨਹੀਂ ਬੰਦ ਹੁੰਦੀਆਂ।
ਬੱਸਾਂ ਚੱਲ ਬੀਬੀ।
ਇੱਧਰ ਤਾਂ ਆਪਣੇ ਤੱਕ ਹੀ ਬੰਦ ਹੁੰਦੀਆਂ ਬੀਬੀ ਬੱਸਾਂ।
ਬੱਸਾਂ ਬੰਦ ਹੁੰਦੀਆਂ ਹੀ ਨਹੀਂ, ਬੱਸਾਂ ਬੰਦ।
ਨਾਲੇ ਆਪਣੇ ਕਾਹਦੇ ਵਾਸਤੇ ਕਰਦੇ ਬੱਸਾਂ ਬੰਦ?
ਤੇਰੇ ਮੈਂ ਛੱਡਿਆਉਂਗਾ ਗੱਡੀ ਤੇ, ਕੋਈ ਗੱਲ ਹੀ ਨਹੀਂ ਤੇ ਬੱਸਾਂ ਬੰਦ ਹੋ ਗਈਆਂ।
ਤੁਸੀਂ ਨਹੀਂ ਅੱਜ ਬੈਠੇ ਸ਼ੁਕਰ ਹੈ ਤੈਨੂੰ ਪਹਿਲੀ ਵਾਰ ਚਲਾ। ਠੀਕ ਹੈ, ਲਿਆ ਕੱਪੜੇ।
ਅੱਜ ਤਾਂ ਅੱਜ ਤਾਂ ਨਹੀਂ ਜਾਣ ਦਿੰਦਾ।
ਵਿਚਾਰੀ ਤਿਆਰ ਹੋ ਗਈ ਹੁਣ ਤਾਂ।
ਮੈਂ ਵੀ ਆ ਜਾਣਾ ਟਾਈਮ ਨਾਲ ਹੀ।
ਨਹੀਂ ਆ।
ਇੱਧਰ ਸਾਸੂ ਮਾਂ ਤੇ ਭਾਈ ਲਾੜ ਲੜਾਈ ਜਾਂਦੇ ਆ।
ਦੇਖੀ, ਮੈਂ ਕਹਿੰਦੀ ਸੀਗੀ
ਲਾੜ ਲੜਾਇਓ।
ਬਈ
ਕੀ ਰੱਖਦਾ ਅੱਜ ਬੀਬੀ ਨੂੰ?
ਚੁੱਪ ਕਰ ਮੰਮੀ।
ਹੈ।
ਲੈ, ਮੈਂ ਕਿਹਾ ਅੱਜ ਰਹਿ ਜਾ, ਰਾਤ
ਦੇਖੀ, ਅੱਜ
ਹਾਂ,
ਇੱਕ ਵਜੇ ਆਇਆ।
ਬੀਬੀ ਨੂੰ ਰੱਖ ਨਹੀਂ ਲੈ ਕੇ ਸੀ।
ਰਾਤ ਇੱਕ ਵਜੇ ਆਇਆ।
ਹੋਰ।
ਇਹ ਭਾਈ ਬੀਬੀ ਨੂੰ ਕਹਿੰਦਾ ਭਈ ਰਹਿ ਜਾ, ਤੇ ਕਹਿੰਦਾ ਮੈਂ ਰਾਤ,
ਮੈਂ ਵੇਖਿਆ, ਮੈਂ ਕਿਹਾ ਬੀਬੀ ਅੰਦਰ ਸੁੱਤੀ ਪਈ ਹੈ, ਬਾਕੀ ਸਾਰੇ ਬਾਹਰ ਸੁੱਤੇ।
ਉਹ ਮੇਰੀ ਗੱਲ ਤਾਂ ਸੁਣ ਲੈ।
ਕਿਉਂਕਿ ਰਾਤ ਦੇ ਇੱਕ ਵਜੇ ਪਿਆ ਸੀਗਾ ਜਦੋਂ ਇਹ ਕੰਮ ਤੋਂ ਆਏ।
ਅੱਜ ਨਾ ਮੰਮੀ ਦੀ ਅੱਖ ਜੀ ਬਾਹਲੀ ਦੁਖੀ ਜਾਂਦੀ ਹੈ ਤੇ ਨਾਲੇ ਨਾਲੇ ਵੇਖੀ ਨਾ ਉਹ
ਉਧਰ ਆਪਦੇ ਵੇਖੀ ਨਾ ਨਾਨੇ ਨਾਲ ਗੱਲ ਕਰੀ ਜਾਂਦੀ ਹੈ ਵੀ ਭਾਈ ਰਹਿ ਜਗੇ, ਰੱਖ ਲਈਏ ਬੀਬੀ ਨੂੰ। ਇੱਧਰ ਭਾਈ ਲਾੜ ਲੜਾਈ ਜਾਂਦੇ ਆ, ਬੀਬੀ ਦੇ ਨੇੜੇ ਹੋਏ ਬੈਠੇ ਆ ਸਾਰੇ।
ਆ ਮਜ਼ਾਕ ਨਹੀਂ ਕਰਦੀ। ਇੱਕ ਤਾਂ ਮੰਮੀ ਦੀ ਅੱਖ ਦੁਖੀ ਜਾਂਦੀ, ਨਾਲੇ ਡੈਡੀ ਕਹਿੰਦਾ ਚੱਲ ਅੱਜ।
ਵੀਰੇ।
ਲੈ ਭਾਈ, ਅੱਜ ਅਸੀਂ ਬੀਬੀ ਨੂੰ ਲਈ ਆ ਰੱਖ ਤੇ ਕਿਵੇਂ ਆ, ਖੁਸ਼ ਆ? ਅੱਛਾ, ਪਾਪੇ ਤੋਂ ਇਜਾਜ਼ਤ ਲੈ ਲਈ ਫਿਰ ਹੈ ਬੀਬੀ ਨੂੰ ਰੱਖਣ ਦੀ?
ਪਾਪਾ ਵੈਸੇ ਮੇਰੀ ਗੱਲ ਤਾਂ ਕਦੇ ਟਾਲ ਨਹੀਂ।
ਅੱਛਾ, ਠੀਕ ਆ ਭਾਈ। ਬੀਬੀ ਇੱਕ ਵਾਰੀ ਰੋਟੀ ਖਾਂਦੀ, ਫਿਰ ਫਿਰ ਕਰਦੇ ਕੋਈ ਗੱਲਬਾਤ ਬੀਬੀ ਨਾਲ। ਹਾਂਜੀ, ਆ ਵੇਖੋ ਆਪਣੇ ਬੀਜਾਂ ਵਾਹੀਆਂ ਜਿਹੜੀਆਂ ਸਟਾਰਟ ਹੋ ਚੁੱਕੀਆਂ ਹੈਗੀਆਂ। ਆ ਬਾਣ ਬਾਈ ਜਾਂਦੇ ਆਪਣਾ ਸਾਰਾ ਵਧੀਆ। ਉਹ ਦੇਖੋ ਭਾਈ, ਬੀਬੀ ਚੱਕੀ ਜਾਂਦੀ ਹੈ ਕਈ। ਕੀ ਨੇ ਪਤਾ ਨਹੀਂ ਹੁਣ ਕਹਿੰਦੀ ਇਹ ਹੁਣ ਹੈ
ਚੀਜੀ
ਕਿਵੇਂ
ਨਾ ਏ, ਨਾ
ਨਾ ਕਰਨੀ। ਲੈ ਲੈ ਚੀਜ਼ੀ ਲੈ ਲੈ।
ਨਾ ਪੈਸਾ ਲੈ ਲੈ ਚੀਜੀ।
ਦੇਖੋ ਭਾਈ, ਸਾਡੀ ਵਰਸ਼ਾ ਨੂੰ ਮਜ਼ਾਕ ਕਰਤਾ।
ਮਾਰਾਂ ਦੇ ਪ੍ਰੀਤ ਤੈਨੂੰ ਅਸੀਂ।
ਤੈਨੂੰ ਕੁੱਟਾਂਗੇ ਹੈਂ? ਆ ਜਾ, ਆ ਜਾ, ਉਰੇ ਆ ਜਾ। ਨਾ ਕਰ ਰਹੀ। ਬਸ ਬਸ ਬਸ, ਏ ਚਿੱਚ ਲੈਂਦੀ। ਆ ਜਾ, ਆ ਜਾ, ਬਸ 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 ਬਸ।
ਲਾ ਫੜ ਸੰਗ।
ਹਾਂ, ਨਾ ਰੱਖ ਦੀਦੀ ਜੀ, ਨਾ ਮਾਰਿਆ ਕਰੋ ਦੀਦੀ ਜੀ। ਹਾਂ, ਕੀ ਹੈ?
ਮੰਮੀ, ਮੰਮੀ।
ਨਾ ਕੱਲ ਉਹਦੀ ਤੇਰੀ ਅਗਲੀ ਏ।
ਹੋ।
ਹਾਂ, ਜਾਏ ਪ੍ਰੀਤ।
ਆ ਚੀਜ਼ੀ, ਆ ਚੀਜ਼ੀ ਦਾ ਨਾ ਉਹ
ਇਹ ਆ ਦੇਖੋ ਭਾਈ, ਆ ਆਪਾਂ ਬੀਜਣੀ ਐਤਕੀ ਗੋਲਡ, ਤੇ ਇਸ ਵਾਰੀ ਇਸ ਦਾ ਬੀਜ ਕਹਿੰਦੇ ਆ ਵੀ ਬਹੁਤ ਵਧੀਆ ਹੈ। ਤੇ ਜਿਹੜੀ ਗੋਲਡ ਕਪਾਹ ਹੈਗੀ ਆ, ਉਹ ਦੇਖਦੇ ਆ ਇਸ ਵਾਰੀ ਬੀਜ ਕੇ ਆਪਾਂ। ਆ ਦੇਖੋ ਭਾਈ, ਵਰਸ਼ਾ ਨੂੰ ਬੀਬੀ ਚੀਜ਼ ਖਵਾਈ ਜਾਂਦੀ।
ਆਪਦੀ ਚੀਜ਼ ਤਾਂ ਦਿੰਦੀ ਨਹੀਂ ਤੇ ਮੇਰੀ ਚੀਜ਼ ਅੱਡ ਖਾਈ ਜਾਂਦੀ।
ਅੱਛਾ, ਤੇਰੀ ਚੀਜ਼ ਅੱਡ ਖਾ ਜਾਂਦੀ। ਅੱਛਾ, ਇਧਰ ਵੇਖੋ ਭਾਈ, ਭੁਜੀਆ ਕੌਲੀ ਚ ਪਾ ਰੱਖਿਆ ਇਹਦੇ ਵਾਸਤੇ ਤੇ ਅਗਲੀ ਖਾਈ ਜਾਂਦੀ ਹੈ। ਤੇ ਕੁੜੀ ਵਾਲੇ ਕਹਿ ਦਿੰਦੇ ਸਾਡੀ ਕੁੜੀ ਨੂੰ ਤੁਸੀਂ ਲਾਡ ਨਹੀਂ ਕਰਦੇ। ਹੈ ਨਹੀਂ, ਤੇਰੀ ਦਾਦੀ ਕਹਿ ਦਿੰਦੀ ਲਾਡ ਨਹੀਂ ਕਰਦੇ। ਮਮਾ ਠਗਣੀ ਹੈ, ਮਮਾ ਠਗਣੀ। ਲਾ ਟੌਰ ਨਾ ਬਹਿੰਦੀ ਅਗਲੀ ਵੇ।
ਵੈਰੀ
ਅਗਲੀ ਦੇ ਪਾਪੇ ਦਾ ਘਰ ਹੈ ਨਾ ਵੀ, ਹੈ ਨਾ ਵਰਸ਼? ਤੇਰੇ ਪਾਪੇ ਦਾ ਘਰ ਹੈ ਨਾ, ਵਿਨੋਦ ਦਾ ਘਰ ਹੈ। ਲੈ
ਮੇਰਾ ਹੈ ਘਰ, ਮੇਰਾ ਹੈ ਘਰ।
ਇਹ ਹੁਣ ਦੋਨਾਂ ਭੈਣਾਂ ਚ ਹੋਣ ਵਾਲੀ ਹੈ ਭਾਈ ਫਾਈਟਰ।
ਕੋੜ ਦੀ।
ਅੱਗੇ ਰਵਾ ਕੇ
ਲਾ ਲਾ ਲੈ।
ਆਪ ਵਾਧੂ ਤੰਗ ਕਰਦੀ ਹੈ।
ਮੂੰਹ ਕਰਦੇ ਗਲਾਟੇ ਹੈ। ਵਰਸ਼ਾ, ਵਰਸ਼ੂ, ਉਹ ਕੀ ਕਹਿੰਦੀ ਹੈ? ਉਹ ਕਹਿੰਦੀ ਮੇਰਾ ਡੈਡੀ ਹੈ, ਮੇਰਾ ਡੈਡੀ ਵਿਨੋਦ।
ਟਮਾਟਰ ਖਾਣੇ?
ਕਹਿੰਦੀ ਨਹੀਂ ਖਾਣੇ।
ਚੀਜ਼ੀ ਖਾਣੀ ਹੈ? ਹੈਂ?
ਚੀਜ਼ੀ ਤੇ ਖਾਈ।
ਚੀਜ਼ੀ ਖਾਣੀ, ਚਮਾਟੇ ਨਹੀਂ ਖਾਣੇ ਹੈ ਨਾ ਭਾਈ।
ਬੋਲ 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 ਬੋਲ, ਤੂੰ ਮੇਰਾ ਪਾਪਾ, ਬੋਲ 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 ਬੋਲ, ਤੂੰ ਪਾਪਾ ਮੇਰਾ, ਬੋਲ ਪਾਪਾ ਮੇਰਾ, ਬੋਲ ਪਾਪਾ ਮੇਰਾ।
ਨਾ ਦੇਖ, ਆ ਨਾ ਕਰਿਆ ਕਰ।
ਆਈ ਮੈਂ।
ਚੱਲ ਉੱਠ ਕਰ, ਉੱਠ ਕਰ, ਉੱਠ ਕਰ, ਉੱਠ ਕਰ। ਆਖ ਆਖ ਮੇਰਾ ਹੈ ਪਾਪਾ। ਆ ਲੜਿਆ ਕਰ, ਲੜਿਆ ਕਰ ਇਹਦੇ ਨਾਲ। ਇਹਨੂੰ ਆਖ ਹੱਪ, ਇਹਨੂੰ ਕਰ ਦੇ, ਹੱਪ ਕਰ ਦੇ। ਤੇਰਾ ਮਜ਼ਾਕ ਉਡਾਉਂਦੀ ਲਾਡੀ।
ਕਰਦੀ।
ਹਾਂ, ਇਹਨੂੰ ਆਖ ਨਾ ਦੀਦੀ ਜੀ ਕਹਦੇ। ਆ ਜਾ, ਆ ਜਾ। ਵੇਖ ਨੀ ਜੀ ਲਾਉਂਦੀ ਐ ਨੀ ਵਿੱਚ। ਵਰਸ਼ੂ ਦਾ ਮਜ਼ਾਕ ਬਣਾਤਾ। ਇਹਨਾਂ ਆਖ ਨਾ ਦੀਦੀ ਜੀ। ਹਾਂਜੀ, ਆ ਆਪਾਂ ਮੰਜਾ ਸੀਗਾ ਜਿਹੜਾ ਛੋਟੇ ਵਾਲਾ, ਉਹ ਉਧੇੜ ਲਿਆ ਤੇ ਨਵਾਰ ਇੰਨਾ ਕੁ ਨਿਕਲਿਆ ਕਿਉਂਕਿ ਨਵਾਰ ਟੁੱਟ ਗਿਆ ਸੀਗਾ। ਤੇ ਇੱਕ ਆਪਾਂ ਕੱਲ ਬੁਣਤਾ ਜੀ ਮੰਜਾ, ਤੇ ਮੈਂ ਵੇਖਦੀ ਹਾਂ ਜੀ, ਕਿਉਂਕਿ ਜੀ ਥੋੜਾ ਜਿਹਾ ਔਖਾ ਹੁੰਦਾਗਾ। ਤੇ ਇੱਧਰ ਮੰਮੀ ਵੀ ਖੜੀ ਹੈ। ਕਿਵੇਂ ਮੰਮੀ, ਬੁਣਨੇ ਨਹੀਂ ਆਉਂਦੇ ਮੰਜੇ? <laughs> ਮੰਮੀ ਨੂੰ ਮੰਜੇ ਨਹੀਂ ਬੁਣਨੇ ਆਉਂਦੇ ਭਾਈ।